ਲਓ ਜੀ, ਪਿਓਰ cambric ਦੇ ਵਿੱਚ ਪਹੁੰਚਿਆ, ਵੱਡੇ ਪਨੇ ਦੇ ਵਿੱਚ ਨਵੇਂ ਡਿਜ਼ਾਈਨ ਹਾਜ਼ਰ ਹੋ ਚੁੱਕੇ ਨੇ। ਕੁਆਲਿਟੀਆਂ ਪਹੁੰਚ ਗਈਆਂ ਸਿਰਾ। ਸਾਢੇ ਤਿੰਨ ਮੀਟਰ ਦੀ ਕੱਟ ਵਾਲਾ ਸੂਟ ਮਿਲੂਗਾ। ਦੇਖੋ ਜੀ, ਕਲਰ ਚਾਰਟ ਵਾਧੂ ਭਰਪੂਰ ਮਾਲ ਪਹੁੰਚ ਗਿਆ ਆਪਣੇ ਕੋਲੇ ਫੁੱਲ ਕੁਆਂਟੀਟੀ ਦੇ ਵਿੱਚ। ਚੈੱਕ ਕਰ ਲਓ, ਡਿਜ਼ਾਈਨ ਪੂਰੇ ਸਿਰਾ ਤੋਂ ਸਿਰਾ ਮਿਲਣਗੇ ਸਾਰੇ। ਦੇਖੋ ਜੀ, ਨਵੇਂ ਤੋਂ ਨਵਾਂ ਡਿਜ਼ਾਈਨ ਖੁੱਲ ਰਿਹਾ, ਪਿਓਰ cambric ਕੌਟਨ। ਦੇਖੋ ਰੰਗ ਪੂਰੇ ਟੌਪ ਦੇ। ਲਓ ਜੀ, ਚੈੱਕ ਕਰੀ ਚਲੋ, ਪੂਰਾ ਖਰਾ ਸੋਨਾ ਮਾਲ ਪਹੁੰਚ ਰਿਹਾ ਪਿਓਰ ਕਾਟਨ ਦੇ ਵਿੱਚ। ਦੇਖੋ ਜੀ, ਲਓ ਜੀ, ਸਾਰੇ ਨਵੇਂ ਨਵੇਂ ਡਿਜ਼ਾਈਨ ਹਾਜ਼ਰ ਹੋ ਗਏ। ਬੜੇ ਹੀ ਯੂਨੀਕ ਕਲਰ ਪਹੁੰਚੇ ਨੇ ਆਪਣੇ ਕੋਲੇ। ਲੇਟੈਸਟ ਕੁਆਲਿਟੀ ਪਹੁੰਚ ਚੁੱਕੀ ਆ ਭਾਈ ਪਿਓਰ ਕਾਟਨ ਦੇ ਵਿੱਚ। ਲਓ ਜੀ, ਫੁੱਲ ਕੁਆਂਟੀਟੀ ਮਾਲ ਦੀ ਦੇਵਾਂਗੇ ਤੁਹਾਨੂੰ। ਹੋਲਸੇਲ ਤੇ ਰਿਟੇਲ ਦੇ ਗਾਹਕਾਂ ਵਾਸਤੇ ਵਾਧੂ ਮਾਲ ਆ ਗਿਆ, ਗੱਡੀਆਂ ਭਰ ਭਰ ਕੇ। ਦੇਖੋ ਜੀ, ਚੈੱਕ ਕਰੀ ਚਲੋ, ਨਵੇਂ ਨਵੇਂ ਸੋਹਣੇ ਸੋਹਣੇ ਰੰਗ ਟ੍ਰੈਂਡਿੰਗ ਵਾਲੇ। ਦੇਖੋ ਜੀ, ਕਿਆ ਬਾਤ ਹੈ ਜੀ। ਸਾਰਾ ਡਿਜ਼ਾਈਨ ਦਿਖਾ ਦਿਓ। ਸ਼ਾਨਦਾਰ ਤੇ ਜਾਨਦਾਰ ਡਿਜ਼ਾਈਨ ਆ, ਬਹੁਤ ਸੋਹਣਾ। ਇਹ ਟ੍ਰੈਂਡਿੰਗ ਚ ਲਵੈਂਡਰ ਕਲਰ ਇਸ ਵਾਰ ਪ੍ਰਿੰਟ ਸੂਟਾਂ ਦੇ ਵਿੱਚ ਵੀ, ਕਾਟਨ ਦੁਪੱਟੇ ਦੇ ਵਿੱਚ ਵੀ ਲਵੈਂਡਰ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਭਾਈ। ਦੇਖੋ ਡਿਜ਼ਾਈਨ ਸਿਰਾ। ਲਓ ਜੀ, ਇਹ ਵੀ ਰੰਗ ਬਹੁਤ ਸੋਹਣਾ। ਦੇਖੋ ਜੀ, ਇਹ ਬਰੀਕ ਚੈੱਕ ਦੇ ਵਿੱਚ ਆ ਗਿਆ, ਡੱਬੀ ਬਣੀ ਆ ਬਰੀਕ ਬਰੀਕ, ਬਹੁਤ ਸੋਹਣੀ। ਦੇਖੋ ਜੀ, ਸਕਿਨ ਤੇ ਮਹਿੰਦੀ ਕਲਰ ਦਾ ਕੰਬੀਨੇਸ਼ਨ ਪ੍ਰਿੰਟ, ਬਹੁਤ ਸੋਹਣਾ ਪਿਆਰਾ ਕਲਰ ਹੈ। ਦੇਖੋ, ਆਹ ਲਓ, ਆਹ ਮਹਿੰਦੀ ਕਲਰ ਦੇ ਵਿੱਚ ਦਿਖਾਵਾਂਗੇ ਡਿਜ਼ਾਈਨ ਤੁਹਾਨੂੰ। ਡਿਜ਼ਾਈਨ ਸਿਰਾ ਤੋਂ ਸਿਰਾ ਖੁੱਲ ਗਏ ਨੇ। ਸਿਰਫ ਸਾਢੇ ਤਿੰਨ ਮੀਟਰ ਦੀ ਕੱਟ ਵਾਲਾ ਸੂਟ। ਦੇਖੋ ਜੀ, ਸਿਰਫ ਤਿੰਨ ਸੌ ਰੁਪਏ ਦੇ ਵਿੱਚ। ਚੈੱਕ ਕਰ ਲਓ, ਰੰਗ ਚਾਰਟ ਸਾਰੇ ਵੱਖੋ ਵੱਖਰੇ, ਬੜੇ ਸੋਹਣੇ ਸੋਹਣੇ ਰੰਗ ਪਹੁੰਚੇ ਨੇ ਆਪਣੇ ਕੋਲ। ਦੇਖੋ ਜੀ, ਰੈੱਡ ਦੇ ਵਿੱਚ ਬਰੀਕ ਪ੍ਰਿੰਟ ਆ ਗਿਆ। ਸਾਰੇ ਨਵੇਂ ਰੰਗ ਆ ਗਏ ਭਾਈ। ਮਾਲ ਜਿੰਨਾ ਮਰਜ਼ੀ ਚੱਕ ਲਓ, ਓਨਾ ਹੀ ਦੇਵਾਂਗੇ। ਚੱਕੋ ਨਵੇਂ ਰੰਗ। ਲਓ ਜੀ, ਲੈਂਪਾਂ ਦੇ ਲੈਂਪ ਖੁੱਲ ਰਹੇ ਨੇ। ਦੇਖੋ ਭਾਈ, ਕੁਆਂਟੀਟੀ ਚ ਮਾਲ ਹੈ ਵਾਧੂ। ਲਓ ਜੀ, ਆਹ ਰੰਗ ਦਿਖਾਓ, ਬਹੁਤ ਸੋਹਣਾ ਗਾ, ਸਪੈਸ਼ਲ ਕਲਰ ਹੈ ਇਹ। ਇਹਦੇ ਵਿੱਚ ਇੱਕ ਲਵੈਂਡਰ ਕਲਰ ਦਿਖਾਵਾਂ, ਹੋਰ ਪਹੁੰਚਿਆ ਲਵੈਂਡਰ, ਬਹੁਤ ਸੋਹਣਾ ਯੂਨੀਕ ਜਿਹਾ ਡਿਜ਼ਾਈਨ ਆਇਆ ਆਪਣੇ ਕੋਲ। ਦੇਖੋ ਜੀ, ਕਿਆ ਬਾਤ ਹੈ ਜੀ। ਡਿਜ਼ਾਈਨ ਸਿਰਾ ਸਿਰਾ ਆ ਗਏ, ਜਮਾ ਐਂਡਲੈਸ ਪ੍ਰਿੰਟ ਖੁੱਲ ਰਹੇ ਨੇ ਭਾਈ। ਦੇਖੋ ਦੇਖੋ ਜੀ, ਨਵੇਂ ਤੋਂ ਨਵਾਂ ਪ੍ਰਿੰਟ ਪਹੁੰਚ ਚੁੱਕਿਆ ਹੈ।
ਲਓ ਜੀ, ਦੇਖੋ, ਆ ਸਾਰਾ ਮਾਲ CAMBRIC ਦੇ ਵਿੱਚ ਆਇਆ ਆਪਣੇ ਕੋਲੇ, ਵੱਡੇ ਪੰਨੇ ਦੇ ਵਿੱਚ। ਚੈੱਕ ਕਰ ਸਕਦੇ ਹੋ, ਮਾਲ ਕੁਆਂਟੀਟੀ ਪਹੁੰਚ ਚੁੱਕਿਆ, ਡਿਜ਼ਾਈਨ ਵਾਧੂ ਨੇ, ਜਿੰਨੇ ਮਰਜ਼ੀ ਚੱਕੋ। ਗੱਡੀਆਂ ਭਰ ਭਰ ਮਾਲ ਦੀਆਂ ਪਹੁੰਚ ਗਈਆਂ। ਦੇਖੋ ਜੀ, ਲਾਗੇ ਢੇਰਾਂ ਦੇ ਢੇਰ, ਚੈੱਕ ਕਰ ਸਕਦੇ ਹੋ। ਸਾਢੇ ਤਿੰਨ ਮੀਟਰ ਦੀ ਕੱਟ ਵਾਲਾ ਸੂਟ ਪਹੁੰਚਿਆ ਪਿਓਰ ਕਾਟਨ ਦੇ ਵਿੱਚ, ਗਰਮੀਆਂ ਦੇ ਤੋਹਫੇ। ਦੇਖੋ, ਹੋਲਸੇਲ ਤੇ ਰਿਟੇਲ ਦੇ ਗਾਹਕਾਂ ਲਈ ਸਪੈਸ਼ਲ ਆਫਰਾਂ, ਪੂਰੇ ਖੁੱਲੇ ਮੇਲੇ ਲੱਗ ਚੁੱਕੇ ਨੇ ਭਾਈ। ਪਹੁੰਚੋ ਛੇਤੀ ਛੇਤੀ। ਨਵੇਂ ਵੀਡੀਓ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਿਹਾ ਕਰੋ। ਸ਼ੁਕਰੀਆ, ਧੰਨਵਾਦ ਜੀ।